ਜਿੱਥੇ ਉਹਦਾ ਸਿੱਧ ਨਸਲ ਖੁਸ਼ੀ ਕੀਤੀ ਗਈ 84 ਤੋਂ ਲੈ ਕੇ ਖਾਸ ਤੌਰ ਤੇ 78 ਤੋਂ ਸ਼ੁਰੂ ਹੋ ਗਈ ਹਾਲਾਂਕਿ ਤੋਂ ਪਹਿਲਾਂ ਵੀ ਸਰੋਲੀ ਉਹ ਕੰਮ ਸ਼ੁਰੂ ਹੋ ਗਿਆ ਹੈ 75 ਤੋਂ ਲੈ ਕੇ 95 ਤੱਕ ਜਿਸ ਤਰੀਕੇ ਦੇ ਨਾਲ ਸਿੱਖ ਨੌਜਵਾਨੀ ਦੀ ਪੰਜਾਬ ਦੇ ਵਿੱਚ ਸਰੀਰਕ ਰੂਪ ਦੇ ਵਿੱਚ ਨਸਲ ਖੁਸ਼ੀ ਕੀਤੀ ਗਈ ਸਾਡਾ ਕਤਰਿਆਮ ਕੀਤਾ ਗਿਆ ਉਹ ਸਾਰਿਆਂ ਦੇ ਸਾਹਮਣੇ ਦੁਨੀਆ ਦੇ ਪਰ ਉਹਦੇ ਨਾਲ ਨਾਲ ਜਿਹੜੇ ਉਸ ਸੰਘਰਸ਼ ਦੇ ਵਿੱਚ ਸਿੱਧੇ ਨਹੀਂ ਵੀ ਆਏ ਜਿਨ੍ਹਾਂ ਨੂੰ ਇੰਡੀਆ ਸਿੱਧਾ ਟਾਰਗੇਟ ਨਹੀਂ ਵੀ ਕਰ ਸਕਿਆ ਉਹਨਾਂ ਨੂੰ ਖਤਮ ਕਰਨ ਦੇ ਲਈ ਇੱਥੇ ਨਸ਼ਿਆਂ ਦਾ ਵੀ ਇੱਕ ਦਰਿਆ ਵਗਾਇਆ ਗਿਆ। ਦਲਕਾਲ ਸਾਡੇ ਸੱਜਣ ਤੇ ਇਸ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਸਾਰੇ ਪੱਤਰਕਾਰوں ਨੇ ਪੁੱਛਿਆ ਆਪ ਨੇ ਅੱਜ ਦੇ ਪ੍ਰੈਸ ਕਾਨਫਰੰਸ ਜਿਸ ਤੇ ਪੰਥ ਅਤੇ ਪੰਜਾਬ ਦੇ ਬਣੇ ਹੋਏ ਮੌਜੂਦਾ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਹਾਲਾਤ ਨੇ ਉਹਨਾਂ ਨੂੰ ਲੈ ਕੇ ਉਹਨਾਂ ਨਾਲ ਮੁਖਾਤਬ ਹੋਣ ਦੇ ਲਈ ਕੀਤੀ ਜਾਏਗੀ। ਉਥੇ ਆਉਣ ਵਾਲੇ ਸਮੇਂ ਦੇ ਵਿੱਚ ਦਲ ਖਾਲਸਾ ਵੱਲੋਂ ਅੰਤਰੇ ਪੰਜਾਬ ਦੇ ਮਸਲਿਆਂ ਨੂੰ ਨਜਿੱਠਣ ਦੇ ਲਈ ਜੋ ਪ੍ਰੋਗਰਾਮ ਲਿਖੇ ਗਏ ਨੇ ਉਹਨਾਂ ਦੀ ਜਾਣਕਾਰੀ ਹੈ ਸਿੱਧੀ ਗਈ ਹੈ ਅਸੀਂ ਇਹ ਸਾਰੇ ਪਲੀਪਾਤ ਜਾਣਦੇ ਹਾਂ ਕਿ 15 ਅਗਸਤ 1947 ਨੂੰ ਜਦੋਂ ਪੰਜਾਬੀਆਂ ਦੀ ਔਰ ਖਾਸ ਤੌਰ ਦੇ ਤੇ ਸਿੱਖਾਂ ਦੀ ਇੱਕ ਵੱਡੀ ਗਿਣਤੀ ਨਵੇਂ ਬਸੇਬੇ ਦੇ ਨਾਂ ਦੇ ਉੱਤੇ ਉੱਜੜ ਕੇ ਇੱਧਰ ਆਈ ਆ ਤੇ ਇੱਕ ਆਸ ਦੇ ਨਾਲ ਆਈ ਉਹ ਆਸ ਜਿੱਥੇ ਆਪਣੇ ਰੀਤੀ ਰਿਵਾਜਾਂ ਨੂੰ ਸੰਭਾਲਣ ਦੀ ਜੀ ਉੱਥੇ ਸਭ ਤੋਂ ਵੱਡੀ ਆਸ ਸੀ ਕਿ ਉਹਨਾਂ ਦਾ ਆਪਣਾ ਧਰਮ ਆਪਣੇ ਹੱਕ ਹਕੂਕ ਇੱਧਰ ਸੁਰੱਖਿਅਤ ਰਹਿਣਗੇ ਔਰ ਇਸ ਚੀਜ਼ ਨੂੰ ਯਕੀਨੀ ਬਣਾਉਣ ਦੇ ਲਈ ਬਹੁਤ ਸਮੇਂ ਦੇ ਹਿੰਦੁਸਤਾਨੀ ਲੀਡਰਸ਼ਿਪ ਨੇ ਸਿੱਖ ਲੀਡਰਸ਼ਿਪ ਦੇ ਨਾਲ ਸਮੇਂ-ਸਮੇਂ ਦੇ ਉੱਤੇ ਵਾਦੇ ਵੀ ਕੀਤੇ ਉਹਨਾਂ ਨੂੰ ਸੁਪਨੇ ਵੀ ਵਿਖਾਏ ਕਿ ਕਿਸ ਤਰੀਕੇ ਦੇ ਨਾਲ ਜਿਹੜਾ 1947 ਦੇ ਵਿੱਚ ਨਵਾਂ ਹਿੰਦੁਸਤਾਨ ਬਣਨ ਜਾ ਰਿਹਾ ਜਿਹਨੂੰ ਇੰਡੀਆ ਵੀ ਕਿਹਾ ਜਾਂਦਾ ਭਾਰਤ ਵੀ ਅੱਜਕੱਲ ਕਿਹਾ ਜਾਂਦਾ ਉਹਦੇ ਵਿੱਚ ਸਿੱਖਾਂ ਨੂੰ ਇੱਕ ਇਹੋ ਜਿਹਾ ਖਿੱਤਾ ਜਾਂ ਆਦਰ ਮਾਨ ਸਤਕਾਰ ਮਿਲੇਗਾ ਜਿੱਥੇ ਸਿੱਖ ਆਪਣੀ ਆਜ਼ਾਦੀ ਦਾ ਨਿੱਗ ਮਾਣ ਸਕਣਗੇ ਔਰ ਇਸ ਟੌਪਿਕ ਦੇ ਤੇ ਬੜੀ ਵਾਰ ਗੱਲ ਹੋ ਚੁੱਕੀ ਅਨੇਕਾ ਵਾਰ ਸਾਡੀਆਂ ਸਟੇਜਾਂ ਤੋਂ ਇਹ ਉਦਾਹਰਨਾਂ ਦਿੱਤੀਆਂ ਜਾ ਚੁੱਕੀਆਂ ਨੇ ਕਿ ਫੌਰਨ ਹੀ ਸੰਤਾਲੀ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਪੰਜਾਬੀਆਂ ਦੇ ਨਾਲ ਸਿੱਖਾਂ ਦੇ ਨਾਲ ਇੱਥੇ ਵਿਤਕਰਾ ਹੋਣਾ ਸ਼ੁਰੂ ਹੋ ਗਿਆ ਜਿਹਦੇ ਕਾਰਨ 50ਵਿਆਂ ਦੇ ਦਹਾਕੇ ਤੋਂ ਨਹੀਂ ਪੰਜਾਬ ਇੱਕ ਸਟਰਗਲ ਦੀ ਧੂਮੇ ਬਣ ਗਿਆ ਪੰਜਾਬ ਇੱਕ ਸੰਘਰਸ਼ ਦੀ ਜ਼ਮੀਨ ਬਣ ਗਿਆ ਜਿਹਦੀ ਅਗਵਾਈ ਸਮੇ ਸਮੇਂ ਦੇ ਉੱਤੇ ਸਮੇਂ ਦੀ ਸੇਖ ਲੀਡਰਸ਼ਿਪ ਨੇ ਕੀਤੀ। ਔਰ ਉਹਦੇ باوجود ਵੀ ਬਹੁਤ ਸਾਰੀਆਂ ਜੇਲਾਂ ਕੱਟਣੀਆਂ ਪਈਆਂ, ਸ਼ਹਾਦਤਾਂ ਦੇਣੀਆਂ ਪਈਆਂ। ਕੁਝ ਉਹਨਾਂ ਮਸਲਿਆਂ ਨੂੰ ਲੈ ਕੇ ਜਿਹੜੇ ਮਸਲੇ ਅੱਜ ਤੱਕ ਵੀ ਹੱਲ ਨਹੀਂ ਹੋਏ ਭਾਰਤ ਦੇ ਵਿੱਚ। ਬੇਸ਼ੱਕ 1966 ਤੱਕ ਇਹ ਗਿਣਿਆ ਜਾਂਦਾ ਹੈ ਕਿ ਪੰਜਾਬ ਦਾ ਸੰਘਰਸ਼ ਪੰਜਾਬੀ ਸੂਬੇ ਮੋਰਚੇ ਦਾ ਸੰਘਰਸ਼ ਔਰ 1960 ਦੇ ਇੱਕ ਪ੍ਰਾਪਤੀ ਬਣਾਈ ਜਾਂਦੀ ਹੈ ਕਿ ਉਸ ਮੋਰਚੇ ਨੇ 60 ਦੇ ਵਿੱਚ ਇੱਕ ਪ੍ਰਾਪਤੀ ਹਾਸਲ ਕਰ ਲਈ ਪੰਜਾਬੀ ਸੂਬਾ ਲੈ ਕੇ ਪਰ ਜਿਵੇਂ 47 ਤੋਂ ਇੱਕਦਮ ਬਾਅਦ ਉਹਦੀ ਐਕਸਪਲੇਨੇਸ਼ਨ ਹੋਣੀ ਸ਼ੁਰੂ ਹੋ ਗਈ ਕਿ ਕਿਸ ਤਰੀਕੇ ਦੇ ਨਾਲ ਪੰਜਾਬੀਆਂ ਡਿਸਕਰੀਵ ਕੀਤਾ ਗਿਆ ਉਹਨਾਂ ਨੂੰ ਲੁੱਟਿਆ ਗਿਆ ਇਸੇ ਤਰ੍ਹਾਂ ਦੀ ਸੇਮ ਐਕਸਪਲੇਨੇਸ਼ਨ ਸਾਰੇ ਪੰਜਾਬੀ ਬਕੂਬੀ ਜਾਣਦੇ ਆ ਕਿ 1966 ਤੋਂ ਬਾਅਦ ਵੀ ਪੰਜਾਬੀ ਐਵੇਂ ਹੀ ਫੀਲ ਕਰਦੇ ਆ ਕਿ ਪੰਜਾਬ ਨੂੰ ਇੱਕ ਵਾਰ ਫਿਰ ਲੁੱਟ ਲਿਆ ਹਿੰਦੁਸਤਾਨ ਬੇਸ਼ੱਕ ਉਹਦੇ ਵਿੱਚ ਸਾਡੇ ਪੰਜਾਬੀ ਬੋਲਦੇ ਇਲਾਕੇ ਸਾਡੇ ਕੋਲੋਂ ਖੋਲੇ ਸਾਡੀ ਰਾਜਧਾਨੀ ਸਾ ਤੋਂ ਖੋਲੇ ਪਾਣੀਆਂ ਦੇ ਨਾਮ ਦੇ ਉੱਤੇ ਜਿਸ ਸੂਬੇ ਦਾ ਨਾਮ ਪਿਆ ਉਹਦੇ ਕੋਲੋਂ ਉਹਦੇ ਪਾਣੀਆਂ ਦਾ ਹਾਕੀ ਖੋਲਿਆ ਔਰ ਇੱਕ ਨਿਰੰਤਰ ਤਰੀਕੇ ਦੇ ਨਾਲ ਪੰਜਾਬ ਦੇ ਉੱਤੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਹਮਲੇ ਸ਼ੁਰੂ ਹੋਏ ਜਿਹਦੇ ਵਿੱਚ ग्रीन रेवोल्यूशन ਵੀ ਅੱਜ ਦੇ ਤੌਰ ਦੇ 'ਚ ਇਹ ਮੰਨਿਆ ਜਾਂਦਾ ਆ ਕਿ ਪੰਜਾਬ ਨੂੰ ਇੰਡੀਆ ਨੇ ਇੱਕ ਲੈਬ ਦੀ ਤਰ੍ਹਾਂ ਇਸਤੇਮਾਲ ਕੀਤਾ ਔਰ ਅੱਜ ਸਾਡੀ ਜ਼ਮੀਨ ਉਹਨੂੰ ਵੀ ਲਗਭਗ ਬੰਜਰ ਬਣਾ ਕੇ ਰੱਖਦਾ ਹੈ ਕਿ ਅੱਜ ਜੇ ਤੁਸੀਂ ਕੁਝ ਵੀ ਜ਼ਮੀਨ 'ਚ ਉਗਾਉਣਾ ਆ ਤੇ ਹਰ ਤਰ੍ਹਾਂ ਦੇ ਤੱਤ ਉਹਦੇ ਵਿੱਚ ਸਾਨੂੰ ਬਾਜ਼ਾਰੋਂ ਲੈ ਕੇ ਪਾਉਣੇ ਪੈਂਦੇ ਔਰ ਹਾਲਾਤ ਇੱਥੋਂ ਤੱਕ ਚੱਲ ਗਏ ਨੇ ਵੀ ਜਿਹੜੀ ਚੀਜ਼ ਉਗਾਉਣੀ ਆ ਉਹਦੇ ਬੀ ਵੀ ਸਾਨੂੰ ਬਾਜ਼ਾਰੋਂ ਕਾਰਪੋਰੇਟ ਘਰਾਣਿਆਂ ਦੇ ਕੋਲੋਂ ਲੈ ਕੇ ਫਿਰ ਆਪਣੇ ਖੇਤਾਂ ਦੇ 'ਚ ਪਾਉਣੇ ਪੈਂਦੇ ਸੋ ਜਿੱਥੇ ਇਹ ਸਾਰੀਆਂ ਲੁੱਟਾਂ ਸਾਡੀਆਂ ਆਈਆਂ ਸਮੂਹਕ ਰੂਪ ਦੇ ਵਿੱਚ ਪੰਜਾਬੀਆਂ ਦੀਆਂ ਆਈਆਂ ਉੱਥੇ ਇੱਕ ਵੱਡਾ ਹਮਲਾ ਖਾਸ ਤੌਰ ਤੇ ਪੰਜਾਬੀਆਂ ਦੇ ਵਿੱਚੋਂ ਵੀ ਸਿੱਖ ਕੌਮ ਨੂੰ ਚੁਣ ਕੇ ਉਹਦੇ ਉੱਤੇ ਕੀਤਾ ਗਿਆ ਕਿਉਂਕਿ ਹਿੰਦੁਸਤਾਨ ਭਾਰਤ ਇੰਡੀਆ ਇਹਦੀਆਂ ਸਮੇਂ-ਸਮੇਂ ਤੇ ਬਦਲਦੀਆਂ ਸਰਕਾਰਾਂ ਇਹ ਹਮੇਸ਼ਾ ਜਾਣਦੀਆਂ ਰਹੀਆਂ ਨੇ ਉਹ ਸਾਡੇ ਇਤਿਹਾਸ ਤੋਂ ਵਾਕਿਫ ਸੀ ਉਹ ਸਾਡੇ ਕਰਦਾਰਾਂ ਤੋਂ ਵਾਕਿਫ ਹੀ ਤੇ ਉਹਨਾਂ ਨੂੰ ਪਤਾ ਸੀ ਕਿ ਜੇ ਕੋਈ ਸਮਾਪਾ ਕੇ ਪੰਜਾਬ ਦੀ ਅਗਵਾਈ ਕਰ ਸਕਦਾ ਹੈ ਤੇ ਫਿਰ ਸਾਡੇ ਸਾਹਮਣੇ ਇਕ ਡਾ ਕੇ ਖੜ ਸਕਦਾ ਹੈ ਤੇ ਉਹ ਸਿੱਖ ਨੇ ਇਸ ਕਰਕੇ ਉਹਨਾਂ ਨੂੰ ਪਹਿਲਾਂ ਹੀ ਇੰਨਾ ਕਮਜ਼ੋਰ ਇੰਨਾ ਹਾਸ਼ੀਏ ਤੇ ਧੱਕ ਦਿੱਤਾ ਜਾਵੇ ਤੇ ਉਹ ਆਪਣਾ ਸੰਘਰਸ਼ ਕਰਨ ਲੱਗਿਆ ਸੌ ਵਾਰੀ ਸੋਚਣ ਔਰ ਸਾਡੇ ਨਾਲੇ ਸਾਰਾ ਕੁਝ ਹੋਇਆ ਸਾਡੀ ਜਿੱਥੇ ਆਰਥਿਕਤਾ ਲੁੱਟੀ ਗਈ ਜਿਹਦੇ ਵਿੱਚ ਸਾਡੀ ਜ਼ਮੀਨ ਵੀ ਰੋਟੀ ਗਈ ਉੱਥੇ ਸਾਡੀ ਜਿਹੜਾ ਹਿਊਮਨ ਰਿਸੋਰਸ ਜਿਹੜੇ ਬੰਦੇ ਹੁੰਦੇ ਨੇ ਜਿਹੜੇ ਇਨਸਾਨ ਹੁੰਦੇ ਨੇ ਕਿਸੇ ਖਿੱਤੇ ਦੇ ਸਭ ਤੋਂ ਵੱਡਾ ਰਿਸੋਰਸ ਉਹ ਹੁੰਦੇ ਨੇ ਅੱਜ ਕੱਲ ਅਸੀਂ ਰਿਸੋਰਸਿਸ ਹੋਰ ਹੋਰ ਘਣਾ ਲੱਪਿਆ ਨਾ ਕਿ ਸਾਡੇ ਕੋਲ ਪਾਣੀ ਹੈ ਕਿ ਨਹੀਂ ਜ਼ਮੀਨ ਹੈ ਕਿ ਨਹੀਂ ਸਾਡੇ ਕੋਲ ਹਵਾ ਕਿੱਦਾਂ ਦੀ ਆ ਸਾਡੇ ਕੋਲ ਬਾਉਂਡਰੀ ਕਿੱਦਾਂ ਦੀ ਆ ਇਹ ਸਾਰੀਆਂ ਚੀਜ਼ਾਂ ਸੈਕੰਡਰੀਆਂ ਹੁੰਦੀਆਂ ਨੇ ਕਿਸੇ ਵੀ ਖਿੱਤੇ ਨੇ ਜੇ ਡਿਵੈਲਪ ਹੋਣਾ ਹੈ ਜੇ ਅੱਗੇ ਵਧਣਾ ਹੈ ਜੇ ਤਰੱਕੀ ਕਰਨੀ ਆ ਤੇ ਉਹਦਾ ਸਭ ਤੋਂ ਪਹਿਲਾ ਰਿਸੋਰਸ ਹੁੰਦਾ ਕਿ ਉਥੇ ਬੰਦੇ ਕਿੱਦਾਂ ਦੇ ਵਸਦੇ ਨੇ ਉਥੇ ਲੋਕ ਕਿੱਦਾਂ ਦੇ ਵਸਦੇ ਨੇ ਤੇ ਸਾਡੀ ਇਸ ਰਿਸੋਰਸ ਨੂੰ ਮਾਰਨ ਦੇ ਲਈ ਸਾਡੇ ਨੌਜਵਾਨੇ ਨੂੰ ਟਾਰਗੇਟ ਕੀਤਾ ਗਿਆ ਜਿੱਥੇ ਉਹਦਾ ਸਿੱਧ ਨਸਲਕੁਸ਼ੀ ਕੀਤੀ ਗਈ 84 ਤੋਂ ਲੈ ਕੇ ਖਾਸ ਤੌਰ ਤੇ 78 ਤੋਂ ਸ਼ੁਰੂ ਹੋ ਗਿਆ ਹਾਲਾਂਕਿ ਤੋਂ ਪਹਿਲਾਂ ਵੀ ਸਰੋਲੀ ਉਹ ਕੰਮ ਸ਼ੁਰੂ ਹੋ ਗਿਆ ਹੈ 78 ਤੋਂ ਲੈ ਕੇ 95 ਤੱਕ ਜਿਸ ਤਰੀਕੇ ਦੇ ਨਾਲ ਸਿੱਖ ਨੌਜਵਾਨੀ ਦੀ ਪੰਜਾਬ ਦੇ ਵਿੱਚ ਸਰੀਰਕ ਰੂਪ ਦੇ ਵਿੱਚ ਨਸਲਕੁਸ਼ੀ ਕੀਤੀ ਗਈ ਸਾਡਾ ਕਤਰਿਆਮ ਕੀਤਾ ਗਿਆ ਉਹ ਸਾਰਿਆਂ ਦੇ ਸਾਹਮਣੇ ਦੁਨੀਆ ਦੇ ਪਰ ਉਹਦੇ ਨਾਲ ਨਾਲ ਜਿਹੜੇ ਉਸ ਸੰਘਰਸ਼ ਦੇ ਵਿੱਚ ਸਿੱਧੇ ਨਹੀਂ ਵੀ ਆਏ ਜਿਨ੍ਹਾਂ ਨੂੰ ਇੰਡੀਆ ਸਿੱਧਾ ਟਾਰਗੇਟ ਨਹੀਂ ਵੀ ਕਰ ਸਕਿਆ ਉਹਨਾਂ ਨੂੰ ਖਤਮ ਕਰਨ ਦੇ ਲਈ ਇੱਥੇ ਨਸ਼ਿਆਂ ਦਾ ਵੀ ਇੱਕ ਦਰਿਆ ਵਗਾਇਆ ਗਿਆ ਜੇ ਕੋਈ ਨਸ਼ਿਆਂ ਤੋਂ ਵੀ ਬਚ ਗਿਆ ਤੇ ਸਾਡੇ ਦਿਮਾਗ ਨੂੰ ਲੁੱਟਣ ਦੇ ਲਈ ਸਾਡੇ ਚੰਗੇ ਰਿਸੋਰਸਸ ਨੂੰ ਲੁੱਟਣ ਦੇ ਲਈ ਚੰਗੇ ਦਿਮਾਗਾਂ ਨੂੰ ਖੋਣ ਦੇ ਲਈ ਇੱਥੋਂ ਵਿਦੇਸ਼ਾਂ ਦੇ ਚੰਗੇ ਸੁਪਨੇ ਵਿਖਾਲੇ ਗਏ ਔਰ ਇੱਥੇ ਸਾਨੂੰ ਮਿਲਣ ਵਾਲੀਆਂ तमाम ਨੌਕਰੀਆਂ ਦੇ ਵਿੱਚੋਂ ਬਾਹਰ ਕੱਟਿਆ ਗਿਆ ਸਾਡੇ ਇੱਥੇ ਮਾਹੌਲ ਇਦਾਂ ਦਾ ਸਿਰ ਜਾ ਗਿਆ ਕਿ ਸਾਡੀ ਇੱਥੇ ਨੌਜਵਾਨੀ ਜਿਹੜੀ ਆ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਮਜਬੂਰ ਹੋ ਗਈ। ਇਹ ਸਾਰੀਆਂ ਚੀਜ਼ਾਂ ਇੱਕ ਕੰਟੀਨਿਊਟੀ ਦੇ ਵਿੱਚ ਪੰਜਾਬ ਨੂੰ ਔਰ ਸਿੱਖਾਂ ਨੂੰ ਦੇਖਣੀ ਚਾਹੀਦੀ ਹੈ ਇਹਨਾਂ ਨੂੰ ਤੋੜ-ਤੋੜ ਕੇ ਪੇਸ਼ ਨਹੀਂ ਕਰਨਾ ਚਾਹੀਦਾ। ਔਰ ਇਸੇ ਹੀ ਸਾਰੀ ਲੜੀ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਇਆ ਗਿਆ। ਔਰ ਸਿੱਖਾਂ ਦੇ ਲਈ ਸਭ ਤੋਂ ਸਰਵਜ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵੀ ਵੀ ਇਸੇ ਸੋ ਕਾਲਡ ਆਜ਼ਾਦ ਹਿੰਦੁਸਤਾਨ ਦੇ ਵਿੱਚ ਅਸੀਂ ਸਹਾਰੀ ਆ ਤੇ ਸਹਾਰੇ ਇੰਡੀਆ ਕੱਲਾ 84 ਤੱਕ ਸੀਮਤ ਨਹੀਂ ਰਿਹਾ ਕਿ ਉਹਨੇ ਦਰਬਾਰ ਸਾਹਿਬ ਦੇ ਤੇ ਹਮਲਾ ਕੀਤਾ ਸਾਡੇ ਦੇ ਕੱਲੂ ਘਾਰਾਂ ਵਾਪਰਿਆ ਤੇ ਉਹਨੇ ਸਾਨੂੰ ਇੱਕ ਜ਼ਖਮ ਦੇ ਦਿੱਤਾ ਨਹੀਂ ਉਦੋਂ ਤੋਂ ਲੈ ਕੇ ਚੱਲੀ ਹੋਈ ਚੀਜ਼ 18 ਦਸੰਬਰ 2021 ਨੂੰ ਦਰਬਾਰ ਸਾਹਿਬ ਅੰਦਰ ਭਾਰਤੀ ਖੂਫੀਆ ਏਜੰਸੀਆਂ ਵੱਲੋਂ ਕੀਤੀ ਗਈ ਵਿੱਦਬੀ ਦੀ ਕੋਸ਼ਿਸ਼ ਤੱਕ ਇੱਕੋ ਕੈਰੈਕਟਰ ਚੱਲਦਾ ਹੈ ਔਰ ਇਹਨਾਂ ਸੱਤ ਹਾਕਿਆਂ ਦੇ ਵਿੱਚ ਅਸੀਂ ਨਿਤਾ ਪ੍ਰਤੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਦਬੀਆਂ ਹੁੰਦੀਆਂ ਵੇਖੀਆਂ ਨੇ ਔਰ ਜਿੱਥੇ ਜਿੱਥੇ ਪੰਥ ਸਜਾ ਦੇ ਸਕਦਾ ਹੈ ਦਿੱਤੀ ਵੀ ਆ ਪਰ ਇਸ ਸਿਸਟਮ ਨੇ ਸਾਨੂੰ ਉਹਦੇ ਚ ਕੁਝ ਨਹੀਂ ਦਿੱਤਾ ਆਪਣੀ ਨੌਜਵਾਨੇ ਅਸੀਂ ਨਸ਼ਿਆਂ ਚ ਗਰਖ ਹੁੰਦੀ ਵੇਖੀ ਇੱਥੇ ਆਪਣੇ ਪਾਣੀਆਂ ਦੀ ਆਪਣੀ ਕਿਸਾਨੀ ਦੀ ਆਪਣੀ ਆਰਥਿਕਤਾ ਦੀ ਲੁੱਟ ਹੁੰਦੀ ਅਸੀਂ ਅੱਜ ਵੀ ਵੇਖ ਰਹੇ ਆ ਅੱਜ ਦੇ ਦਿਨ ਵੀ ਪੰਜਾਬ ਦਾ ਕਿਸਾਨ ਮੰਡੀਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਰੁੱਲ ਰਿਹਾ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਬੇਸ਼ੱਕ ਕਿਸਾਨੀ ਸੰਘਰਸ਼ ਦੇ ਜਤਨ ਤੋਂ ਬਾਅਦ ਅੱਜ ਲੱਗਦਾ ਹੈ ਕਿ ਸ਼ਾਇਦ ਇੱਕ ਵਾਰੀ ਕਿਸਾਨਾਂ ਨੇ ਮੋਰਚਾ ਜਿੱਤ ਲਿਆ ਪਰ ਜੇ ਉਸ ਦੀ ਅੱਜ ਗਹਿਰਾਈ ਨੂੰ ਤੁਸੀਂ ਵੇਖੋ ਤਾਂ ਇੰਡੀਆ ਅੱਜ ਵੀ ਉਹਦੀ ਸਜ਼ਾ ਪੰਜਾਬ ਨੂੰ ਦੇ ਰਿਹਾ ਹੈ ਪੰਜਾਬ ਦੇ ਕਿਸਾਨ ਮੰਡੀਆਂ ਚ ਰੋਲ ਰਹੇ ਤੇ ਸੜਕਾਂ ਤੇ ਵੀ ਨਰੰਤਰ ਰੋਲ ਰਹੇ ਹਨ ਔਰ ਇਹੋ ਅੱਗੇ ਜਾ ਕੇ ਵੀ ਇੰਡੀਆ ਨੇ ਜਿਹੜੀਆਂ ਗੈਰ ਨਾਇਕ ਸਾਡੇ ਕਤਲ ਨੇ ਪੰਜਾਬ ਚ ਵੀ ਕਰਦਾ ਸੀ ਹੁਣ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਉਹਨੇ ਸਾਡੇ ਗੈਰ ਨਾਇਕ ਜਿਹੜੇ ਕਤਲ ਆ ਉਹ ਕਰਨ ਦੀ ਨੀਤੀ ਲਾਗੂ ਕੀਤੀ ਹੋਈ ਹੈ ਪੰਥ ਦੇ ਪੰਜਾਬ ਆਪਣੀ ਝੋਲੀ ਦੇ ਵਿੱਚ ਨਿਤ ਪ੍ਰਤੀ ਦਿਨ ਆਪਣੇ ਸੰਘਰਸ਼ੀਲ ਲੋਕਾਂ ਦੀਆਂ ਲਾਸ਼ਾਂ ਆਪਣੀ ਝੋਲੀ ਚ ਪਵਾ ਰਿਆ ਜਿਹੜੀਆਂ ਹਿੰਦੁਸਤਾਨ ਵੱਲੋਂ ਕਤਲ ਕੀਤੀਆਂ ਜਾਂਦੀਆਂ ਔਰ ਇਸ ਸਰਕਾਰੀ ਅਤਵਾਦ ਨੂੰ ਕੱਲਾ ਸੀ ਛੱਡਿਆ ਇਹਨੇ ਕਦੇ ਮੁਕਾਬਲਾ ਵੀ ਕੀਤਾ ਔਰ ਸਾਨੂੰ ਆਪਣੇ ਉਸ ਦੌਰ ਦੇ ਤੇ ਮਾਣ ਵੀ ਔਰ ਇੱਕ ਕਦੀ ਨਹੀਂ ਅੰਦਾਜ਼ਾ ਕਿ ਸਾਰੀ ਤੇ ਸਾਰੀ ਕੌਮ ਨਪੁੰਸਕ ਹੋ ਕੇ ਜਾਂ ਇੱਕ ਤਰ੍ਹਾਂ ਦੇ ਨਾਲ ਹਥਿਆਰ ਸੁੱਟ ਕੇ ਘਰਾਂ ਦੇ ਵਿੱਚ ਬੈਠ ਇੱਕ ਨਾ ਇੱਕ ਕੋਈ ਨਾ ਕੋਈ ਇੱਕ ਐਸਾ ਤਬਕਾ ਹਮੇਸ਼ਾ ਰਹਿੰਦਾ ਹੈ ਜਿਹੜਾ ਸਰਕਾਰਾਂ ਦੇ ਉਹਨਾਂ ਜ਼ਬਰ ਦੇ ਖਿਲਾਫ ਹਮੇਸ਼ਾ ਡਟਿਆ ਰਹਿੰਦਾ ਔਰ ਅਸੀਂ ਡਟੇ ਪਰ ਇਹਨਾਂ ਸਾਰੇ ਗੱਲਾਂ ਦੇ ਬਾਵਜੂਦ ਵੀ ਕੁਝ ਚੀਜ਼ਾਂ ਮਿਸਿੰਗ ਨੇ ਸਾਡੇ ਵਿੱਚ ਸਮੂਹਕ ਰੂਪ 'ਚ ਛੋਟੇ ਤੇ ਇੱਕ ਸੋਲਿਡ ਹਿੱਸੇ ਦੇ ਵਿੱਚੋਂ ਮੌਜੂਦ ਨੇ ਔਰ ਉਹ ਸਮੂਹਕ ਰੂਪ ਦੇ ਵਿੱਚ ਮਿਸਿੰਗ ਨੇ ਕਿਤਨਾ ਕੁ ਕੁਝ ਸਵਾਲ ਸਾਡੇ ਸਾਹਮਣੇ ਖੜੇ ਹੁੰਦੇ ਮੈਂ ਫੇਰ ਕਹਿ ਰਿਹਾ ਸਮੂਹਕ ਰੂਪ ਚ ਕਿਸੇ ਇੱਕ ਪਾਰਟੀਕੂਲਰ ਜਥੇਬੰਦੀ ਇੱਕ ਪਾਰਟੀਕੂਲਰ ਇਨਸਾਨ ਇੱਕ ਪਾਰਟੀਕੂਲਰ ਲੀਡਰ ਦੇ ਸਾਹਮਣੇ ਨਹੀਂ ਇੱਕ ਪੂਰੇ ਪੰਜਾਬੀ ਹੋਣ ਦੇ ਨਾਤੇ ਸਿੱਖ ਹੋਣ ਦੇ ਨਾਤੇ ਇੱਕ ਕੌਮ ਹੋਣ ਦੇ ਨਾਤੇ ਕੁਝ ਸਵਾਲ ਸਾਡੇ ਸਾਹਮਣੇ ਖੜੇ ਹੁੰਦੇ ਤੇ ਕਿ ਕਦੋਂ ਤੱਕ ਅਕਰ ਕਦੋਂ ਤੱਕ ਅਸੀਂ ਇਸੇ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ અપਮਾਨ ਸਹਾਰ ਦੇ ਰਹਾ ਹਾਂ ਕਦੋਂ ਤੱਕ ਅਸੀਂ ਜਿਹੜੀਆਂ ਬੇਸ਼ਕੀਮਤੀ ਜਾਨਾਂ ਲੱਗੀਆਂ ਨੇ ਸਾਡੀਆਂ ਪੰਜਾਬ ਦੇ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਉਹਨਾਂ ਨੂੰ ਦਰਕਨਾਰ ਕਰਕੇ ਤੇ ਆਪਣੀ ਜ਼ਿੰਦਗੀ ਆਰਾਮਦਾਇਕ ਤਰੀਕੇ ਨਾਲ ਕੱਟਦੇ ਰਾਵਾਂਗੇ ਔਰ ਕਦੋਂ ਤੱਕ ਉਹਨਾਂ ਜਾਨਾਂ ਨੂੰ ਅਜਾਈਂ ਜਾਣ ਦੇਵਾਂਗੇ ਆਖਿਰ ਕਦੋਂ ਤੱਕ ਅਸੀਂ ਆਪਣੀਆਂ ਟਾਰਗੇਟ ਕਿਲਿੰਗਸ ਜਿਹੜੀਆਂ ਨੇ ਉਹਨਾਂ ਨੂੰ ਇਵੇਂ ਵੇਖਦੇ ਰਾਵਾਂ ਕਦੋਂ ਤੱਕ ਅਸੀਂ ਆਪਣਾ ਜਿਹੜਾ ਸੰਘਰਸ਼ ਆ ਜਿਹੜਾ ਰਾਜ ਭਾਗ ਦਾ ਸੰਘਰਸ਼ ਆ ਉਹ ਤੋਂ ਮੂੰਹ ਮੋੜ ਕੇ ਤੇ ਆਪਣੇ ਘਰਾਂ ਦੇ ਵਿੱਚ ਆਪਣੇ ਕਮਾਕਾਰਾਂ ਦੇ ਵਿੱਚ ਬਿਜ਼ੀ ਰਾਵਾਂਗੇ ਕਦੋਂ ਤੱਕ ਅਸੀਂ ਇੰਡੀਆ ਨੂੰ ਇਹ ਇਜਾਜ਼ਤ ਦਿੰਦੇ ਰਾਵਾਂਗੇ ਕਿ ਉਹ ਸਾਡੇ ਧਰਮ ਦੇ ਨਾਮ ਦੇ ਉੱਤੇ ਸਾਡੀ ਜਾਤ ਦੇ ਨਾਮ ਦੇ ਉੱਤੇ ਸਾਡੇ ਨਸਲ ਦੇ ਨਾਮ ਦੇ ਉੱਤੇ ਸਾਨੂੰ ਪੰਜਾਬੀਆਂ ਨੂੰ ਆਪਸ ਲੜਾਉਂਦੀ ਰਹੇ ਸੋ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਖਾਸ ਤੌਰ ਤੇ ਜਿਹੜੀ ਮੌਜੂਦਾ ਸਮੇਂ ਦੇ ਟ੍ਰਾਂਸਨੈਸ਼ਨਲ ਰਿਪ੍ਰੈਸ਼ਨ ਦੀ ਜਿਹੜੀ ਪਾਲਿਸੀ ਹੈ ਇੰਡੀਆ ਦੀ ਉਹਦੇ ਬਾਰੇ ਸਰਦਾਰ ਕਮਪਾਲਸ ਦੀ ਆਵਾਜ਼ ਕਾਢਣਾ ਗੱਲ ਕਰਨਗੇ ਖੁੱਲ ਕੇ ਪਰ ਉਹਦੇ ਨਾਲ ਨਾਲ ਜਿਹੜੇ ਪੰਜਾਬ ਦੇ ਵਿੱਚ ਵੀ ਉਹਦੇ ਹਾਲਾਤ ਸਾਨੂੰ ਦੇਖਣ ਨੂੰ ਮਿਲਦੇ ਨੇ ਜਾਂ ਉਹਦੀ ਜਿਹੜੀਆਂ ਰੈਮੀਫਿਕੇਸ਼ਨਸ ਜਿਹੜੀਆਂ ਉਹਦੀਆਂ ਅੱਗੇ ਸ਼ਖਾਵਾਂ ਫੁੱਟੀਆਂ ਨੇ ਔਰ ਉਹ ਜਿਸ ਤਰੀਕੇ ਨਾਲ ਸਾਨੂੰ ਪੰਜਾਬ ਚਿੱਤ ਹਿੰਦੁਸਤਾਨ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ ਉਹ ਵੀ ਸਾਡੇ ਸਾਰਿਆਂ ਦੇ ਸਾਹਮਣੇ ਪਿਛਲੇ ਦਿਨੀ ਇੱਕ ਨੋਟੀਫਿਕੇਸ਼ਨ ਬੀਸੀਏਐਸ ਵੱਲੋਂ ਜਿਹੜਾ ਬਿਊਰੋ ਆਫ ਸਿਵਲ ਐਵੀਏਸ਼ਨ ਸਿਕਿਉਰਟੀ ਉਹਦੇ ਵੱਲੋਂ جاری ਆ ਕਿ ਭਾਰਤ ਦੇ ਜਿਹੜੇ ਹਵਾਈ ਅੱਡੇ ਨੇ ਉਨ੍ਹਾਂ ਦੇ ਉੱਤੇ ਸੇਕ ਆਪਣੇ ਕੁਕਾਰ ਪੈਣ ਕੇ ਕੁਰਬਾਨ ਪੈਣ ਕੇ ਨਹੀਂ ਆ ਸਕਦੇ ਇਹ ਇਹੋ ਜਿਹਾ ਇੱਕ ਨੋਟੀਫਿਕੇਸ਼ਨ 2022 ਚ ਵੀ ਜਾਰੀ ਆ ਪਰ ਉਦੋਂ ਜਦੋਂ ਵਿਰੋਧ ਹੋਇਆ ਤੇ 5 ਦਿਨਾਂ ਬਾਅਦ ਹੀ ਉਹ ਵਾਪਸ ਲੈ ਲਿਆ ਗਿਆ ਫਿਰ ਇੱਕ ਸਵਾਲ ਆਉਂਦਾ ਕਿ 2 ਸਾਲ ਬਾਅਦ ਫੇਰ ਇਹ ਕਿਉਂ ਤੇ ਸੁਭਾਵ ਹੈ ਕਿ ਜਿਹੜਾ ਬੰਦਾ ਕੜੀਆਂ ਨੂੰ ਜੋੜਨੀ ਆ ਜਾਣਦਾ ਆ ਜਿਹੜਾ ਥੋੜਾ ਬਹੁਤਾ ਵੀ ਬਿਟਵੀਨਸ ਦੀ ਲਾਈਨ ਤੇ ਬਿਯੋਂਡ ਦੀ ਲਾਈਨਸ ਸਮਝਦਾ ਆ ਕਲਾ ਉਹਨੂੰ ਸਾਫ਼ ਪਤਾ ਆ ਕਿ ਜਿਹੜੇ ਸਿੱਖਾਂ ਦੇ ਘਰ ਜਿਸ ਤਰੀਕੇ ਦੇ ਨਾਲ ਇੰਡੀਆ ਬਾਹਰਲੀ ਦੁਨੀਆ ਦੀ ਕ੍ਰਿਤੀ ਦੇ ਵਿੱਚ ਫਸਿਆ ਪਿਆ ਹੈ ਇਹ ਉਸ ਬੁਖਲਾਹਟ ਦੇ ਵਿੱਚੋਂ ਨਿਕਲੀਆਂ ਇਹ ਚੀਜ਼ਾਂ ਨੇ ਪਰ ਅਫਸੋਸ ਕੀ ਹੈ ਅਫਸੋਸ ਇਹ ਹੈ ਨੋਟੀਫਿਕੇਸ਼ਨਸ ਨਹੀਂ ਗਏ ਇੰਡੀਆ ਇਹ ਨੋਟੀਫਿਕੇਸ਼ਨ ਕਿਉਂ ਕੱਢਦਾ ਉਹਨਾਂ ਨੂੰ ਕੋਈ ਅਫਸੋਸ ਨਹੀਂਗਾ ਉਹ ਤੁਹਾਡੇ ਹੱਕ ਕੋਕ ਖੋਣ ਦੇ ਲਈ ਲੁੱਟਣ ਦੇ ਲਈ ਨਿਰੰਤਰ ਚੱਲੀ ਤੇ ਉਹਨਾਂ ਤੇ ਦੁੱਖ ਕਰਨ ਦਾ ਉਹਨਾਂ ਦਾ ਅਫਸੋਸ ਕਰਨ ਦਾ ਕੋਈ ਫਾਇਦਾ ਨਹੀਂਗਾ ਦੋੱਖਤੇ ਅਫਸੋਸ ਕਿਸੇ ਹੋਰ ਗੱਲ ਦਾ ਹੈ ਉਹ ਇਸ ਗੱਲ ਦਾ ਹੈ ਕਿ ਪਿਛਲੇ 7 ਦਹਾਕੇ ਸਾਢੇ 7 ਦਹਾਕਿਆਂ ਦੀ ਇਸ ਲੁੱਟ ਦੇ ਵਿੱਚ ਜਿਹੜੀ ਸਾਡੇ ਇੱਥੇ ਮੇਨਸਟ੍ਰੀਮ ਪੋਲੀਟਿਸ਼ੀਅਨਸ ਨੇ ਜਾਂ ਹੋਰ ਅਲੱਗ-ਅਲੱਗ ਥਾਵਾਂ ਤੇ ਕੰਮ ਕਰਦੀਆਂ ਸੰਸਥਾਵਾਂ ਨੇ ਉਹਨਾਂ ਦਾ ਬਿਆਨ ਅਲੱਗ-ਅਲੱਗ ਹੋ ਸਕਦੇ ਪਰ ਇੱਕ ਲਾਈਨ ਉਹਨਾਂ ਸਾਰਿਆਂ ਕੋਮਨ ਰੱਖੀ ਹੋਈ ਹੈ ਖਾਸ ਤੌਰ ਤੇ ਇੱਕ-ਇੱਕ ਸੰਸਥਾਵਾਂ ਨੇ ਔਰ ਉਹਨਾਂ ਦੇ ਨੁਮਾਇੰਦੇ ਨੇ 47 ਤੋਂ ਲੈ ਕੇ 24 ਆ ਗਿਆ 2024 ਕੋਈ ਇਹੋ ਜਿਹਾ ਸਾਡੇ ਤੇ ਹਮਲਾ ਹੋਵੇ ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕਾਮ ਜਿਹੜਾ ਸਰਮੋਹ ਰਿਆ ਦਰਬਾਰ ਸਾਹਿਬ ਤੇ ਹਮਲੇ ਦਾ ਹੋਵੇ ਤੇ ਚਾਹੇ ਇਹੋ ਜਿਹਾ ਛੋਟੇ ਮੋਟੇ ਨੋਟੀਫਿਕੇਸ਼ਨ ਹੋਣ ਜਿੱਥੇ ਸਿੱਖਾਂ ਨੂੰ ਇੱਕ ਤਰੀਕੇ ਦੇ ਨਾਲ ਨਾ ਕਕਾਰ ਪਾਉਣ ਦੀ ਮਨਾਈ ਕੀਤੀ ਜਾਂਦੀ ਉਹ ਜਾਂ ਕਿਸੇ ਕਿਤੇ ਕੜੇ ਨਾਲੇ ਕਿਤੇ ਪੱਗ ਪਾਉਣ ਦੀ ਮਨਾਈ ਕਰਦੇ ਇਹ ਸਾਰੀਆਂ ਚੀਜ਼ਾਂ ਨੇ ਉਹਦੇ ਇੱਕ ਲਾਈਨ ਨੇ ਘੜੀ ਕੜਾਈ ਰੱਖੀ ਸਾਰਿਆਂ ਨੇ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਪੱਕੀ ਆ ਤੁਸੀਂ ਸਾਰਿਆਂ ਦੇ ਪ੍ਰੈਸ ਨੋਟਸ ਦੇ ਵਿੱਚ ਸਾਰਿਆਂ ਦੀ ਬਿਆਨਬਾਜ਼ੀ ਦੇ ਵਿੱਚ ਵੇਖਿਓ ਉੱਪਰਲਾ ਥਲਲਿਆਂ ਘਟਨਾਵਾਂ ਬਦਲ ਜਾਂਦੀਆਂ ਨੇ ਨਾਮ ਬਦਲ ਦਿੰਦੇ ਨੇ ਘਟਨਾਵਾਂ ਦੇ ਇੱਕ ਲਾਈਨ ਵਿੱਚ ਪੱਕੀ ਪ੍ਰਿੰਟ ਕਰਕੇ ਨਾ ਰੱਖੀ ਆ ਜੇ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਔਰ ਮੈਂ ਹਨਾਨ ਆ ਵੀ ਇੰਨਾ ਕੁਝ ਹੋ ਗਿਆ ਸਾਡੇ ਦਾ ਇੰਨੀਆ ਜਾਨਾਂ ਸੰਘਰਸ਼ ਦੇ ਰੇਖੇ ਲੱਗੇ ਦਰਬਾਰ ਸਾਹਿਬ ਤੇ ਹਮਲਾ ਆ ਗਿਆ ਸਾਡੀ ਜ਼ਮੀਨ ਲੁੱਟਣੀ ਸਾਡਾ ਪਾਣੀ ਲੁੱਟ ਰਿਆ ਸਾਡੀ ਆਰਥਿਕਤਾ ਲੁੱਟਣੀ ਸਾਡੇ ਹਰ ਚੀਜ਼ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ ਹੈ। ਔਰ ਕਿੰਨੀ ਸਾਡੇ ਵਿੱਚ ਢੀਠਦਾਈ ਆ ਕਿ ਅਜੇ ਤੱਕ ਸਾਨੂੰ ਗੁਲਾਮੀ ਦਾ ਅਹਿਸਾਸ ਹੋਇਆ ਹੀ ਨਹੀਂ। ਕੁਝ ਵਰਗ ਨੇ ਤੇ ਉਦੋਂ ਅਹਿਸਾਸ ਕਰ ਲਿਆ ਜਦੋਂ ਇੰਡੀਆ ਨੇ ਆਪਣੀਆਂ ਹੱਦਾਂ ਟੱਪ ਦਿਆਂ ਦਰਬਾਰ ਸਾਹਿਬ ਦੇ ਉੱਤੇ 84 ਜਮਲਾਹ ਕੀਤਾ ਔਰ ਉਹ ਵਰਗ ਅੱਜ ਵੀ ਵਾਪਸ ਨਹੀਂ ਮੁੜਿਆ। ਪਰ ਫਿਰ ਮੈਂ ਕਈ ਰਿ ਆਪਣੇ ਆਪ ਚ ਇਹ ਸਵਾਲ ਦਾ ਜਵਾਬ ਲਾ ਲੈਣਾ ਕਿ ਜਿਨ੍ਹਾਂ ਨੂੰ 84 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲੇ ਤੋਂ ਬਾਅਦ ਅਹਿਸਾਸ ਨਹੀਂ ਆਇਆ। ਉਹਨਾਂ ਨੇ ਇਹ ਜਿਹੇ ਨੋਟੀਫਿਕੇਸ਼ਨਾਂ ਦੇ ਨਾਲ ਵੀ ਅਹਿਸਾਸ ਨਹੀਂ ਹੋਣਾ ਸਿਰਫ ਰਿਟੋਰਿਕਸ ਹਨ ਸੋ ਉਹਨਾਂ ਨੂੰ ਬਹੁਤ ਹੀ ਹਵਾਵਾਦੇਾਂ ਦੀ ਸਾਨੂੰ ਜ਼ਰੂਰਤ ਨਹੀਂ ਗਈ ਔਰ ਪਰ ਉਹਨਾਂ ਉਸ ਲੀਡਰਸ਼ਿਪ ਨੂੰ ਉਹਨਾਂ ਚੇਅਰਿਆਂ ਨੂੰ ਉਹਨਾਂ ਸੰਸਥਾਵਾਂ ਨੂੰ ਸਾਡੇ ਕੁਝ ਸਵਾਲ ਵੀ ਨੇ ਜਾਂ ਇੱਕ ਸਾਡੇ ਟੌਪ ਲਾਈਨ ਤੇ ਕਦੋਂ ਤੱਕ ਯਾਰ ਇਸੇ ਤਰੀਕੇ ਨਾਲ ਬਰਦਾਸ਼ਤ ਕਰਦੇ ਰਹੋ ਸੋ ਸਮਾ ਇਸ ਗੱਲ ਦੀ ਮੰਗ ਕਰਦਾ ਹੈ ਕਿ ਅਸੀਂ ਸਮੂਹਕ ਰੂਪ ਦੇ ਵਿੱਚ ਇਹਨਾਂ ਚੀਜ਼ਾਂ ਦਾ ਜਵਾਬ ਦੇਈਏ ਕੋਈ ਐਸੇ ਪ੍ਰੋਗਰਾਮਸ ਉਲੀਕੇ ਜਾਣ ਜਿਹੜੇ ਇੰਡੀਆ ਦੇ ਇਹੋ ਜਿਹੇ ਚੈਲੰਜਸ ਨੂੰ ਕਾਊਂਟਰ ਕਰ ਸਕਣ ਔਰ ਦਲ ਖਾਲਸਾ ਵੱਲੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿੰਨੀਆਂ ਮੈਂ ਤੁਹਾਨੂੰ ਕਹਾਈਆਂ ਨੇ 5 ਦਸੰਬਰ ਨੂੰ ਮੋਗੇ ਦੀ ਧਰਤੀ ਤੇ ਇੱਕ ਕਨਵੈਨਸ਼ਨ ਸੱਦੀ ਗਈ। ਔਰ ਇਸ ਕਨਵੈਨਸ਼ਨ ਦੇ ਵਿੱਚ ਅਸੀਂ ਹਰ ਪੰਥ ਦੇ ਪੰਜਾਬ ਪੱਕੇ ਜਥੇਬੰਦੀ ਨੂੰ ਸੱਦਾ ਦਿੰਦੇ ਹਾਂ। ਹਰ ਇੱਕ ਚਾਹੇ ਮੈਸਟਰੀ ਦੇ ਵਿੱਚ ਆਵੇ ਚਾਹੇ ਚਾਹੇ ਸਾਡੇ ਵਾਲੀ ਲਾਈਨ ਦੇ ਵਿੱਚ ਹੈ ਜਿਹੜਾ ਇੰਡੀਆ ਦੇ ਨਾਲੋਂ ਆਪਣਾ ਨਾਤਾ ਤੋੜ ਕੇ ਅੱਗੇ ਚੱਲਣਾ ਚਾਹੁੰਦਾ ਹੈ। ਜਿਹੜਾ ਵੀ ਪੰਥ ਦੇ ਪੰਜਾਬ ਨੂੰ ਪਿਆਰ ਕਰਦਾ ਹੈ ਉਹਨੂੰ ਅਪੀਲ ਆ ਉਹਨੂੰ ਬੇਨਤੀ ਆ ਉਹ ਇਸ ਕਨਵੈਨਸ਼ਨ ਦਾ ਹਿੱਸਾ ਬਣੇ ਤਾਂ ਜੋ ਅਸੀਂ ਇਹਨਾਂ ਸਾਰੀਆਂ ਆਪਣੇ ਚੈਲੰਜਸ ਨੂੰ ਫੇਸ ਕਰਕੇ ਤੇ ਸੰਘਰਸ਼ ਦਾ ਰਾਹ ਅੱਗੇ ਉਹ ਲੇਖ ਸਕੀਏ ਸਿਰਫ ਇੱਥੇ ਤੱਕ ਨਾ ਰਹੀਏ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ ਅਹਿਸਾਸ ਕਰਕੇ ਤੇ ਅੱਗੇ ਵਧੀਏ ਉਹਦੇ ਲਈ 5 ਦਸੰਬਰ ਨੂੰ ਮੋਕੇ ਫਰੋਹੀਪੁਰ ਰੋਡ ਦੇਤੇ ਬਿਲਸਰ ਗਾਰਡਨਸ ਦੇ ਵਿੱਚ ਇਹ ਕਨਵੈਨਸ਼ਨ ਦਾਲਖਾਲ ਸਾਹਿਬ ਦਾ ਸਦੀ ਗਈ ਹੈ ਔਰ ਉਹਦੇ ਵਿੱਚ ਪਹੁੰਚਣ ਦੇ ਲਈ ਅਸੀਂ ਸਾਰੇ ਪੰਥ ਦੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਆਂ ਔਰ ਮੈਂ ਫੇਰ ਕਹਿ ਰਿਹਾ ਇਸ ਕਨਵੈਂਸ਼ਨ ਨੂੰ ਇੱਥੇ ਤੱਕ ਨਾ ਰੱਖਿਆ ਜਾਵੇ ਕਿ ਸਿਰਫ ਲੈਕਚਰ ਹੋਣਗੇ ਲੋਕ ਆਪਣੀ ਪੜਾਅ ਕੱਢਣਗੇ ਬੁਲਾਰੇ ਤੇ ਘਰਾਂ ਚਲੇ ਜਾਣਗੇ ਉਸ ਦਿਨ ਪੰਜਾਬ ਇੱਕ ਨਵੀਂ ਕਰਵਟ ਲਏਗਾ ਔਰ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਰਾ ਹੋਰ ਜ਼ਿਆਦਾ ਸਾਫ਼ ਕਰਕੇ ਅੱਗੇ ਵਧਣ ਦੇ ਪ੍ਰੋਗਰਾਮ ਪੂਰੇ ਕੀਤੇ ਸੋ ਉਹਦੇ ਵਿੱਚ ਪਹੁੰਚਿਆ ਜਾਵੇ ਔਰ ਅਖੀਰ ਦੇ ਉੱਤੇ ਜਿਹੜੀ ਇੱਕ ਇੱਕ ਟਾਪਿਕ ਜਿਹਨੂੰ ਮੈਂ ਸ਼ੁਰੂਆ ਨਿਕਾ 트ਾਂਸਨੇਸ਼ਨਲ ਰਿਪਰੈਸ਼ਨ ਔਰ ਉਸ ਦੇ ਕਾਰਨ ਬਣੇ ਇੰਟਰਨੈਸ਼ਨਲ ਹਾਲਾਤ ਜਿਹੜੇ ਨੇ ਉਹਨਾਂ ਦੇ ਬਾਰੇ ਦੇ ਵਿੱਚ ਦਲ ਖਾਲਸਾ ਦੇ ਰਾਜਨੀਤਿਕ ਸਖਤਰ ਸਰਦਾਰ ਕਮਰਪਾਲ ਸਿੰਘ ਉਹ ਤੁਹਾਡੇ ਨਾਲ ਖੁੱਲ ਕੇ ਗੱਲਬਾਤ ਕਰਨਗੇ ਔਰ ਉਸ ਤੋਂ ਬਾਅਦ ਜੋ ਵੀ ਇਸ ਪ੍ਰੋਗਰਾਮ ਦੇ ਬਾਰੇ ਔਰ ਉਹਨਾਂ ਦੀ ਗੱਲ ਦੇ ਵਿੱਚ ਜੋ ਵੀ ਸਵਾਲ ਨਿਕਲਣਗੇ ਉਹ ਸਵਾਲ ਉਹਨਾਂ ਦੀ ਗੱਲਬਾਤ ਤੋਂ ਬਾਅਦ ਲਏ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ